ਹਾਂਜੀ ਸਤਿ ਸ੍ਰੀ ਅਕਾਲ ਸਵਾਗਤ ਹੈ ਇੰਡ ਉਪਲੀ ਜ਼ਿਲ੍ਹਾ ਬਰਨਾਲਾ ਤੋਂ ਵੀਡੀਓ ਲੈ ਕੇ ਆਇਆ ਚੌਥੇ ਸੂਰੇ ਵਾਸਤੇ ਗੱਬਣ ਹੈ ਦਿਨ ਕਾਢਦੀ ਹੈ 8 12 13 ਚੱਲੀ ਆ ਕਹਿੰਦੇ ਤਿਆਰੀ ਦੇ ਸਾਥ ਨਾਲ ਜਹੇਜਾ ਪਾ ਲਾਂਗੇ ਉਹ ਜਾ ਕੱਢ ਲਾਂਗੇ ਸਿੱਗਲ ਹੱਡੀ ਚ ਆ ਗਈ ਲੈਗ ਸਕੋਰ ਬੋਸ ਨਾਲ ਹੀ ਆ ਬਾਕੀ ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ 8 ਦਿਨਾਂ ਦੀ ਕੱਚੀ ਹੈ ਬਾਕੀ ਇਹ ਪਿੰਡ ਉਪਲੀ ਜ਼ਿਲ੍ਹਾ ਜਿਹੜੀ ਇਹਨਾਂ ਦਾ ਘਰ ਮਕਾਨ ਆ ਗਿਆ ਨਾ ਸਜਣੋ ਸੇਖੇ ਵਾਲੀ ਸੜਕ ਤੇ ਆ ਗਿਆ ਤੁਸੀਂ ਕਿਸੇ ਨੂੰ ਵੀ ਉਪਲਿਜੋ ਐਡਰੈਸ ਲੈ ਸਕਦੇ ਹੋ ਬਾਕੀ ਵੀਡੀਓ ਦੇ ਵਿੱਚ ਥੱਲੇ ਇਹਨਾਂ ਦਾ ਨੰਬਰ ਚੱਲੀ ਜਾਂਦਾ ਹੈ ਸੇਲ ਕਰਨੀ ਹੈ ਚਾਰੇ ਥਣਾ ਦੀ ਓਕੇ ਹੈ ਬਾਕੀ ਜਿਹੜੀ ਪੂਰੀ ਡਿਟੇਲ ਆ ਤੁਸੀਂ ਮਾਲਕਾ ਤੋਂ ਨੰਬਰ ਤੇ ਵੀ ਲੈ ਸਕਦੇ ਹੋ 13-14 ਲੀਟਰ ਦੇ ਚੱਲੀ ਆ ਕਹਿੰਦੇ ਘਰੇਲੂ ਪਰਿਵਾਰ ਹੈ ਪਤਲੇ ਪਿੰਡੇ ਚ ਆ ਗਈ ਤੇ ਜੇ ਮਸਲ ਭਜਨ ਵੇਡ ਦੀ ਗੱਲ ਕਰਾਂ ਤਾਂ ਬਹੁਤ ਹੈ ਪਲੀ ਹੋਈ ਹੈ ਗਾੜੀ ਗੂੜੀ ਚੰਗੀ ਹੈ ਘਰੇਲੂ ਪਰਿਵਾਰ ਹੈ ਕੋਈ ਵਪਾਰ ਦਾ ਕੰਮ ਨਹੀਂ ਭਜਨ ਭੋਜਨ ਵੀ ਬਹੁਤ ਸੋਹਣਾਗਾ ਚੰਗੀ ਹੈ ਪਲੀ ਹੋਈ ਹੈ ਬਾਕੀ ਇਹ ਪਿੰਡ ਓਪਲੀ ਜ਼ਿਲ੍ਹਾ ਬਰਨਾਲਾ ਇਹਨਾਂ ਦਾ ਘਰ ਆ ਜਿਹੜਾ ਮਾਲਕਾਂ ਦਾ ਸੇਖੇ ਵਾਲੇ ਕੋਲ ਸੇਖੇ ਵਾਲੀ ਸੜਕ ਦੇ ਰਹਿ ਜਾਂਦਾ ਬਾਕੀ ਤੁਸੀਂ ਫੋਨ ਦੇ ਐਡਰੈਸ ਲੈ ਸਕਦੇ ਹੋ ਬਹੁਤ ਚੰਗੀ ਆ ਠੂਲੀ ਵਾਲੀ ਆ ਗਈ ਸੱਜਣੋ ਤੇ ਨਾਲ ਹੀ ਇੱਕ ਇਹਨਾਂ ਕੋਲੇ ਆਹ ਕੱਟਾ ਸੇਲ ਆ ਚੰਗਾ ਗਾ ਆ ਵੀ ਸਾਰਾ ਜੈਡ ਬਲੈਕ ਗਿਆ ਤੇ ਸੋਨਾ ਨੇੜੇ ਸਿੰਘ ਮੋੜ ਦਾ ਹੁੰਦਾ ਪਿੱਠਪੁੜਾ ਵੀ ਚੰਗਾ ਗਾ ਆ ਕੱਟਾ ਵੀ ਇਹਨਾਂ ਨੇ ਸੇਲ ਕਰਨਾ ਹੈ ਜੇ ਕੋਈ ਭਰਾ ਬੁੱਲ ਤਿਆਰ ਕਰਨਾ ਚਾਹੁੰਦਾ ਸੋਨੇ ਟੈਸਟ ਦੀ ਗੱਲ ਲੱਗੇ ਨੇ ਚੰਗਾ ਗਾ ਬਾਕੀ ਜੇ ਸੋਨ ਨੂੰ ਮੈਂ ਆ ਨਗਦੀ ਗੱਲ ਕਰ ਰਿਹਾ ਨਾ ਸੱਜਣੋ 8 ਦਿਨਾਂ ਦੀ ਕੱਚੀ ਆ ਹਜੇ ਗਾੜੀ ਗੂੜੀ ਤੇ ਦੁੱਧ ਵਾਲੀਆਂ ਪੈਪਾ ਨਾ ਕਰਮ ਵਾਲੀ ਨੂੰ ਬਹੁਤ ਚੰਗੀਆਂ ਲੱਗੀਆਂ ਹੋਈਆਂ ਮੋਟਾ ਥਣ ਲੱਗਿਆ ਭਾਜਨ ਬਿੱਡ ਵੀ ਬਹੁਤ ਜ਼ਿਆਦੇ ਆ ਬਾਕੀ ਥੱਲੇ ਦੇ ਤਿੰਨ ਨੰਬਰ ਦੇ ਕਾਂਟੀ ਮਾਰ ਲਿਓ ਸੱਜਣੋ ਦੋ ਨਗ ਵਗਿਆਉਣਗੇ ਇੱਕ ਦਾ ਆ ਗਈ ਆਹ ਗੱਬੜ ਮੱਝ ਹਜੇ 7-8 ਦਿਨ ਕੱਢਦੀ ਆ ਨਾਲ ਆ ਗਿਆ ਆਹ ਕੱਟਾ ਬਾਕੀ ਇਹ ਵੀ ਚੰਗਾ ਗਾ ਸੱਜਣੋ ਕਿਸੇ ਨੇ ਬਰੀਡਿੰਗ ਵਾਸਤੇ ਤਿਆਰ ਕਰਨਾ ਸਿੱਧੇ ਤੇ ਲੰਮੇ ਟਸਟੀ ਕਰਨ ਲੱਗੇ ਆ ਸਾਰਾ ਜੈੱਡ ਬਲੈਕ ਹੈ ਨੇੜੇ ਕੁੰਡੀਆਂ ਮੋੜਦਾ ਹੁੰਦਾਗਾ ਇਹ ਪਿੰਡ ਉਪਲੀ ਜ਼ਿਲ੍ਹਾ ਬਰਨਾਲਾ ਬਾਈ ਅਮਰੀਕ ਦੇ ਕਰੋ ਵੀਡੀਓ ਲੈ ਕੇ ਆਏ ਆ ਚੰਗੇ ਆ ਦੋਨੇ ਨਗ ਕਾਟੀ ਮਾਰ ਲਓ ਨਗ ਸੇਲ ਕਰਦੇ ਆ ਰੇਟ ਜਾਇਜ਼ ਹੋਊਗਾ ਵੀਡੀਓ ਦੇਖਣ ਲਈ ਧੰਨਵਾਦ ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਨੇ ਹੋ ਕਮੈਂਟ ਕਰਦਿਆ ਕਰੋ ਸ਼ੇਅਰ ਕਰਦਿਆ ਕਰੋ ਤੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪੇਜ ਨੂੰ ਫੋਲੋ ਕਰ ਲਿਓ ਧੰਨਵਾਦ